ਅੱਠ ਦਸ ਕਮਰਿਆਂ ਵਾਲਾ ਘਰ ਵੀ, ਅੱਠ ਦਸ ਕਮਰਿਆਂ ਵਾਲਾ ਘਰ ਵੀ ਹਜ਼ੂਰ ਹੁੰਦਾ ਹੈ। ਬੰਦਾ ਤਾਂ ਇੱਕ ਕਮਰੇ 'ਚ ਹੀ ਸੌਂਦਾ ਹੈ, ਬਾਕੀ ਕਮਰਿਆਂ 'ਚ ਉਹਦਾ ਗਰੂਰ ਹੁੰਦਾ ਹੈ। ਸੌਣਾ ਤਾਂ ਉਨੀ ਜਗ੍ਹਾ ਤੇ ਹੀ ਹੈ, ਰੋਟੀਆਂ ਉਹੀ ਦੋ ਖਾਣੀਆਂ, ਬਲਕਿ ਜ਼ਿਆਦਾ ਪੈਸੇ ਦੀ ਟੈਨਸ਼ਨ 'ਚ ਡਾਕਟਰ ਵੀ ਘਟਾ ਦਿੰਦਾ ਵੀ ਕੱਦੂ ਦਾ ਸੂਪ ਪੀਆ ਕਰੋ, ਕਰੇਲੇ ਦਾ ਸੂਪ ਪੀਆ ਕਰੋ। ਸੋ ਇਹ ਜ਼ਿਆਦਾ ਵੀ ਮਾੜਾ ਹੈ, ਇਹ ਘੱਟ ਵੀ ਮਾੜਾ ਹੈ। ਜ਼ਿਆਦੇ ਵਾਲਾ ਜੇ ਘੱਟ ਵਾਲੇ ਨੂੰ ਦਸਵੰਧ ਕੱਢ ਲੇ, ਉਹਨੂੰ ਜਿੰਨੀ ਖੁਸ਼ੀ ਮਿਲੂਗੀ ਨਾ, ਜਿੰਨਾ ਸੰਤੁਸ਼ਟ ਮਿਲੂਗਾ, ਉਹ ਦੁਨੀਆ 'ਚ ਕਿਤੇ ਉਹਦੇ ਕਰੰਸੀ ਦੇ ਵਿੱਚ ਕੋਈ ਕਿਸੇ ਦੀ ਕੀਮਤ ਨਹੀਂ ਹੈ। ਅੱਜ ਇਹਨਾਂ ਜੋੜੀਆਂ ਨੂੰ ਆਸ਼ੀਰਵਾਦ ਦੇਣ ਆਏ ਹੋ, ਆਮ ਘਰਾਂ ਦੇ ਧੀਆਂ ਪੁੱਤ ਨੇ। ਇਹਨਾਂ ਨੇ ਧੀਆਂ ਵਾਲਿਆਂ ਨੇ, ਖਾਸ ਤੌਰ ਤੇ ਮਾਪਿਆਂ ਨੇ ਸੋਚਿਆ ਨਹੀਂ ਹੋਣਾ ਕਿ ਸਾਡੇ ਧੀ ਸਾਡੀ ਧੀ ਦਾ ਵਿਆਹ ਜਿਹੜਾ ਉਹ ਬਿਨਾਂ ਕਿਸੇ ਜ਼ਮੀਨ ਗਹਿਣੇ ਧਰੇ ਜਾਂ ਬਿਨਾਂ ਕਿਸੇ ਕਰਜ਼ਾ ਲਏ ਤੋਂ ਹੋ ਜਾਊਗਾ। ਇਸ ਤਰ੍ਹਾਂ ਦੇ ਸਮਾਜਿਕ ਤੇ ਪੁੰਨ ਦੇ ਕੰਮਾਂ 'ਚ ਹਿੱਸਾ ਜ਼ਰੂਰ ਲਿਆ ਕਰੋ। ਮੈਂ ਨਹੀਂ ਕਹਿੰਦਾ ਕਿ ਪੈਸੇ ਦਿਓ, ਤੁਹਾਡਾ ਆਉਣਾ ਹੀ ਇਹਨਾਂ ਲਈ ਅੱਜ ਬੜਾ ਵੱਡਾ ਆਸ਼ੀਰਵਾਦ ਹੈ। ਪੂਰੀ ਦੁਨੀਆ 'ਚ ਟੀਵੀਆਂ ਤੇ ਅਖਬਾਰਾਂ 'ਚ ਫੋਟੋਆਂ ਜਾਣਗੀਆਂ। ਇਹੀ ਆਪਾਂ ਚਾਹੁੰਦੇ ਹੁੰਦੇ ਆ, ਹੋਰ ਕੀ ਕਰਦੇ ਹੁੰਦੇ ਕਿ ਭਾਈ ਸਾਡਾ ਸਮਾਜ ਦੇ ਵਿੱਚ ਨਾਂ ਹੋਵੇ, ਸਾਨੂੰ ਵੀ ਚਾਰ ਬੰਦੇ ਜਾਣਦੇ ਹੋਣ। ਮੇਰੇ ਸਾਹਮਣੇ ਮੇਰੇ ਪੁਰਾਣੇ ਸਾਥੀ ਬੈਠੇ ਆ, ਮੂਨਕ ਵਾਲੇ, ਮੰਡਵੀ ਵਾਲੇ, ਸਲੇਮਗੜ੍ਹ ਰਾਜਲਹੇੜੀ ਵਾਲੇ, ਲੇਲਾਂ ਵਾਲੇ, ਪਾਪੜਿਆਂ ਵਾਲੇ, ਬੱਲਰਿਆਂ ਵਾਲੇ, ਢੀਂਡਸੇ ਵਾਲੇ, ਸ਼ਾਦੀ ਹਰੀ ਵਾਲੇ, ਹਰਿਆਊ ਵਾਲੇ, ਕੱਲਾ ਕੱਲਾ ਪਿੰਡ ਯਾਦ ਹੈ। ਇੱਥੋਂ ਖੱਬੇ ਨੂੰ ਨਿਕਲ ਜੋ ਖਾਈ ਆਉਂਦਾ ਪਹਿਲਾਂ, ਖਾਈ ਵਾਲੇ, ਨੰਗਲੇ ਵਾਲੇ, ਖੋਖਰ ਵਾਲੇ, ਮੈਂ ਦੇਖੀ ਜਾਂਦਾ ਸਾਰੇ ਬੈਠੇ ਆ। ਖੰਡੇਬਾਦ ਵਾਲੇ ਬੈਠੇ ਆ, ਸਤਵੰਤ ਜੀ, ਕਾਮਰੇਡ ਸਾਹਿਬ, ਪਟਾਲਾਂ ਕਲਾਂ, ਪਟਾਲ ਖੁਰਦ। ਸੋ ਇੱਕ ਪਿੰਡ ਮੇਰੇ ਉਂਗਲਾਂ ਦੇ ਪੋਟਿਆਂ ਤੇ ਯਾਦ ਹੈ, ਕਿਉਂਕਿ ਪਿੰਡਾਂ 'ਚ ਪੰਜਾਬ ਵਸਦਾ ਜੀ। ਸੱਚੇ ਸੁੱਚੇ ਦਿਲ ਵਾਲੇ ਬੰਦੇ ਆ ਮਾਲਵੇ ਦੇ, ਜੋ ਗੱਲ ਦਿਲ ਤੇ ਉਹੀ ਜ਼ੁਬਾਨ ਤੇ ਹੈ। ਸਾਨੂੰ ਛਲ ਕਪਟ ਨਹੀਂ ਆਉਂਦੇ। ਅਸੀਂ ਇਹ ਨਹੀਂ ਕਹਿੰਦੇ ਮੂੰਹ ਤੋਂ ਕੁਝ ਹੋਰ ਬੋਲਦੇ ਹਾਂ, ਦਿਲੋਂ ਕੁਝ ਹੋਰ ਕਰਦੇ ਹਾਂ। ਜੋ ਦਿਲੋਂ ਕਰਦੇ ਹਾਂ ਉਹੀ ਜ਼ੁਬਾਨ ਤੇ ਹੁੰਦਾ। ਸੋ ਇਸ ਗੱਲ ਲਈ ਮੈਂ ਤੁਹਾਡੀ ਵਧਾਈ ਤੁਹਾਨੂੰ ਮੈਂ ਦਿੰਨਾ ਕਿ ਤੁਸੀਂ ਸੱਚੇ ਸੁੱਚੇ ਲੋਕ ਹੋ। ਪਰਮਾਤਮਾ ਸੱਚਿਆਂ ਦੀ ਸੁਣਦਾ, ਪਰਮਾਤਮਾ ਗਰੀਬ ਦੀ ਗਰੀਬ ਦੀ ਦੁਆ ਤੇ ਪਰਮਾਤਮਾ ਦੀ ਦਰਗਾਹ ਕਹਿੰਦੇ ਸਿੱਧਾ ਰਸਤਾ ਹੈ, ਔਰ ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਉਹ 'ਚ ਵੀ ਕੋਈ ਬਾਈਪਾਸ ਨਹੀਂ।